ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਪਾਣੀ ਦਾ ਵੰਡ ਦਾ ਬਟਵਾਰਾ ਸੀ, ਉਹ 'ਚ ਹਿੰਦੁਸਤਾਨ ਦਾ ਹਿੱਸਾ ਤਾਂ ਅਜੇ ਵੀ ਸਿੰਧ ਨਦੀ ਦੇ ਵਿੱਚ ਰਹਿ ਗਿਆ ਤੇ ਹਿੰਦੁਸਤਾਨ ਨੇ ਧਮਕੀ ਮਾਰੀ ਪਾਕਿਸਤਾਨ ਨੂੰ ਕਿ ਸਿੰਧ ਨਦੀ ਦਾ ਪਾਣੀ ਬੰਦ ਕਰ ਦਿਆਂਗੇ। ਤੁਹਾਨੂੰ ਇਹ ਨਹੀਂ ਪਤਾ ਵੀ ਸਿੰਧ ਨਦੀ ਆਉਂਦੀ ਕਿੱਥੋਂ ਹੈ। ਸਿੰਧ ਨਦੀ ਤਿੱਬਤ ਚੋਂ ਨਿਕਲਦੀ ਹੈ ਸਾਥੀਓ, ਬਹੁਤ ਵੱਡਾ ਪਾਣੀ ਆ ਉਹਦੇ ਕੋਲੇ। ਤਾਂ ਕੀ ਚਾਈਨਾ ਤੁਹਾਨੂੰ ਇਹ ਧਮਕੀ ਨਹੀਂ ਮਾਰ ਸਕਦਾ ਕਿ ਅਸੀਂ ਬ੍ਰਹਮਪੁੱਤਰ ਦਾ ਪਾਣੀ ਬੰਦ ਕਰਾਂਗੇ? ਉਹ ਵੀ ਤਿੱਬਤ ਚੋਂ ਨਿਕਲਦਾ। ਇਸ ਕਰਕੇ ਇਹ ਲੋਕਾਂ ਦੇ ਵਿੱਚ ਨਾ ਪਾਣੀ ਦਾ ਰੌਲਾ ਹੈ, ਨਾ ਹੱਦਾਂ ਦਾ ਰੌਲਾ ਹੈ, ਨਾ ਪੰਜਾਬੀ ਬੋਲਦੇ ਲੋਕਾਂ ਦਾ ਰੌਲਾ ਹੈ। ਇਹ ਹਾਕਮਾਂ ਦੇ ਉਲਝਾਏ ਹੋਏ ਪਾਏ ਹੋਏ ਰੌਲੇ ਨੇ, ਇਹ ਇਹਨਾਂ ਦੇ ਖੜ੍ਹੇ ਕੀਤੇ ਹੋਏ ਰੌਲੇ ਨੇ। ਇਹ ਵੰਡਾਂ ਦੇ ਵਿੱਚ ਵੀ ਅੱਜ ਨਹੀਂ, ਇਹ 70-75 ਸਾਲ ਤੋਂ ਤੁਸੀਂ ਦੇਖਦੇ ਆਓਗੇ। ਜਿਹੜੀ 47 ਦੀ ਵੰਡ ਹੋਈ ਹੈ, ਉਹ ਕਤਲੇਗਾਰ ਦੇ ਜ਼ਿੰਮੇਵਾਰ ਵੀ ਸਾਡੇ ਹਾਕਮ ਨੇ।